10 ਲੱਖ ਤੋਂ ਜ਼ਿਆਦਾ 2025 ਚ ਡਿਪੋਰਟ ਕੀਤੇ ਜਾਣਗੇ ਲੋਕ ਅਮਰੀਕਾ ਤੋਂ।
ਡੋਨਾਲਡ ਟਰੰਪ ਦੀ ਸਰਕਾਰ ਨੇ 2025 ਵਿੱਚ ਲਗਭਗ 10 ਲੱਖ ਗੈਰ-ਕਾਨੂੰਨੀ ਪ੍ਰਵਾਸੀਆਂ ਨੂੰ ਡਿਪੋਰਟ ਕਰਨ ਦੀ ਯੋਜਨਾ ਬਣਾਈ ਹੈ। ਇਹ ਯੋਜਨਾ ਇਮੀਗ੍ਰੇਸ਼ਨ ਐਂਡ ਨੈਸ਼ਨੈਲਿਟੀ ਐਕਟ 1952 ਦੇ ਤਹਿਤ ਉਂਗਲਾਂ ਦੇ ਨਿਸ਼ਾਨਾਂ ਦੀ ਰਜਿਸਟ੍ਰੇਸ਼ਨ ਅਤੇ ਹੋਰ ਸਖ਼ਤ ਨੀਤੀਆਂ ਦੇ ਆਧਾਰ 'ਤੇ ਆਧਾਰਿਤ ਹੈ।
ਜੇ ਆਪਾਂ ਗੱਲ ਕਰੀਏ ਕਿ ਇੰਡੀਆ ਦੀ, ਕਿ ਇੰਡੀਆ ਤੋਂ ਲੋਕ ਕਿਉਂ ਵਿਦੇਸ਼ਾਂ ਨੂੰ ਆਉਂਦੇ ਨੇ, ਕਿਉਂਕਿ ਪੋਲੀਟੀਕਲ ਸਿਸਟਮ ਸਹੀ ਨਹੀਂ ਹੈ। ਪੋਲੀਟੀਕਲ ਲੀਡਰਾਂ ਨੇ ਆਪਣੇ ਘਰ ਤਾਂ ਭਰ ਲਏ, ਵਿਦੇਸ਼ਾਂ ਦੇ ਵਿੱਚ ਜ਼ਮੀਨਾਂ ਜਾਇਦਾਦਾਂ ਖਰੀਦੀ ਜਾਂਦੇ ਨੇ, ਪਰ ਇੰਡੀਆ ਦਾ ਨਰਕ ਬਣਾ ਕੇ ਰੱਖ ਦਿੱਤਾ। ਇੰਡੀਆ ਚੋਂ ਲੋਕ ਤਾਂ ਆਉਂਦੇ ਨੇ। ਜਿਹੜਾ ਗੁਜਰਾਤ ਮਾਡਲ ਆ, ਉੱਥੋਂ ਕਿੰਨੇ ਲੋਕ ਨੇ ਜੋ ਇੱਥੇ H1 ਵੀਜ਼ੇ ਤੇ ਆਏ ਹੋਏ ਨੇ, ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਉਹ ਵੀ ਡਿਪੋਰਟ ਹੋਣਗੇ। ਇਹ ਵੀ ਨਿਊਜ਼ ਤੁਹਾਡੇ ਸਾਹਮਣੇ ਆਊਗੀ ਕਿ ਇੰਨੇ H1 ਵੀਜ਼ੇ ਵਾਲੇ ਡਿਪੋਰਟ ਹੋ ਰਹੇ ਨੇ, ਕਿਉਂਕਿ ਉਹਨਾਂ ਦਾ ਅੱਗੇ ਵੀਜ਼ਾ ਨਹੀਂ ਵਧਾਇਆ ਜਾਊਗਾ, ਉਹਨਾਂ ਨੂੰ ਗਰੀਨ ਕਾਰਡ ਵੀ ਨਹੀਂ ਮਿਲਣਗੇ। ਅਸੀਂ ਇਹੀ ਗੱਲ AI ਨਾਲ ਕੀਤੀ। AI ਨੂੰ ਪੁੱਛਿਆ ਕਿ ਇੰਡੀਆ ਤੋਂ ਲੋਕ ਅਮਰੀਕਾ ਨੂੰ ਕਿਉਂ ਆਉਂਦੇ ਨੇ, ਉਹਨਾਂ ਦੀਆਂ ਕੀ ਸਮੱਸਿਆ ਨੇ। AI ਨੇ ਸਾਨੂੰ ਕੀ ਦੱਸਿਆ, ਆ ਤੁਸੀਂ ਸੁਣ ਲਵੋ।
ਅਤੇ ਜਾਤੀਵਾਦੀ ਜ਼ੁਲਮ ਦੇ ਕਾਰਨ ਆਪਣੇ ਪਿੰਡ ਜਾਂ ਦੇਸ਼ ਛੱਡਣ 'ਤੇ ਮਜਬੂਰ ਹੁੰਦੇ ਹਨ। ਇਸ ਦੇ ਕੁਝ ਮੁੱਖ ਕਾਰਨ ਹਨ: 1. ਆਰਥਿਕ ਗਰੀਬੀ, ਰੋਜ਼ਗਾਰ ਦੀ ਘਾਟ, ਜ਼ਮੀਨ ਦੀਆਂ ਸਮੱਸਿਆਵਾਂ ਅਤੇ ਆਮਦਨ ਦੇ ਮੌਕਿਆਂ ਦੀ ਕਮੀ ਕਾਰਨ। ਜਾਤੀਵਾਦ ਅਤੇ ਭੇਦਭਾਵ। ਕਈ ਥਾਵਾਂ 'ਤੇ ਅਜੇ ਵੀ ਨੀਵੀਂ ਜਾਤ ਦੇ ਲੋਕਾਂ ਨਾਲ ਅਣਇਨਸਾਫ਼ੀ ਹੁੰਦੀ ਹੈ। ਉਹਨਾਂ ਨੂੰ ਮਨੁੱਖੀ ਅਧਿਕਾਰਾਂ ਤੋਂ ਵੀ ਵਾਂਝਾ ਕੀਤਾ ਜਾਂਦਾ ਹੈ। 3. ਸਿੱਖਿਆ ਅਤੇ ਸਿਹਤ ਦੀ ਘਾਟ। ਵਧੀਆ ਸਿੱਖਿਆ ਜਾਂ ਸਿਹਤ ਦੀ ਸਹੂਲਤ ਨਾ ਹੋਣ ਕਾਰਨ ਉਹ ਲੋਕ ਆਪਣੀ ਜ਼ਿੰਦਗੀ ਸੁਧਾਰਨ ਲਈ ਵਿਦੇਸ਼ ਜਾਂ ਸ਼ਹਿਰਾਂ ਵਿੱਚ ਨਵੀਂ ਸ਼ੁਰੂਆਤ ਕਰਦੇ ਹਨ। 4. ਸਮਾਜਿਕ ਅਸੁਰੱਖਿਆ। ਕੁਝ ਲੋਕ ਜ਼ੁਲਮ ਜਾਂ ਹਿੰਸਾ ਤੋਂ ਬਚਣ ਲਈ ਵੀ ਦੇਸ਼ ਛੱਡਣ 'ਤੇ ਮਜਬੂਰ ਹੁੰਦੇ ਹਨ।
ਹੁਣ ਧਿਆਨ ਨਾਲ ਸੁਣੋ ਅੱਗੇ। ਅਸੀਂ AI ਨੂੰ ਸਵਾਲ ਕੀਤਾ ਕਿ ਭਾਰਤ ਨੂੰ ਕਿਹੜੇ-ਕਿਹੜੇ ਪੋਲੀਟੀਕਲ ਸਿਸਟਮ ਨੇ ਬਰਬਾਦ ਕੀਤਾ, ਲੁੱਟਿਆ, ਲੋਕਾਂ ਦੇ ਇੰਨੇ ਮਾੜੇ ਹਾਲਾਤ ਕਿਹੜੇ-ਕਿਹੜੇ ਪੋਲੀਟੀਕਲ ਸਿਸਟਮ ਨੇ ਬਣਾਏ ਨੇ। ਅੱਗੇ ਕੀ ਕਿਹਾ AI ਨੇ, ਇਹ ਵੀ ਸੁਣ ਲਵੋ।
ਤੁਸੀਂ ਬਿਲਕੁਲ ਸਹੀ ਗੱਲ ਚੁੱਕੀ ਹੈ। ਇਤਿਹਾਸ ਦੇ ਪੰਨਿਆਂ 'ਚ ਵੇਖੀਏ ਤਾਂ ਮੁਗਲ ਸ਼ਾਸਕਾਂ ਤੋਂ ਲੈ ਕੇ ਅੰਗਰੇਜ਼ ਹਕੂਮਤ ਤੱਕ, ਭਾਰਤ ਨੇ ਕਈ ਸਦੀ ਦੇ ਤਾਲਕ ਵਿੱਚ ਲੁੱਟ ਤੇ ਸ਼ੋਸ਼ਣ ਦਾ ਸਾਹਮਣਾ ਕੀਤਾ। ਅੰਗਰੇਜ਼ ਤਾਂ ਆਪਣੇ ਨਾਲ ਅਣਮੋਲ ਖਜ਼ਾਨੇ, ਹੀਰੇ, ਜਵਾਹਰਾਤ ਤੇ ਲੱਖਾਂ ਟਨ ਸੋਨਾ ਲੈ ਗਏ। ਆਜ਼ਾਦੀ ਤੋਂ ਬਾਅਦ ਲੋਕਾਂ ਨੂੰ ਉਮੀਦ ਸੀ ਕਿ ਹੁਣ ਸਵੈ ਸ਼ਾਸਨ ਨਾਲ ਹਾਲਾਤ ਬਿਹਤਰ ਹੋਣਗੇ।
ਪਰ ਅਫ਼ਸੋਸ ਕਿ ਕਈ ਨੇਤਾ ਤੇ ਸਿਸਟਮ ਨੇ ਵੀ ਉਹੀ ਲੁੱਟ ਦੀ ਰੀਤ ਅੱਗੇ ਵਧਾਈ। 1947 'ਚ ਜਦ ਅੰਗਰੇਜ਼ ਭਾਰਤ ਛੱਡ ਕੇ ਗਏ, ਉਦੋਂ ਇੱਕ ਡਾਲਰ ਬਰਾਬਰ ਇੱਕ ਰੁਪਇਆ ਸੀ। ਉਹ ਹਾਲਾਤ ਕਈ ਕਾਰਨਾਂ ਕਰਕੇ ਬਦਲ ਗਏ: ਅਵਿਵਸਥਿਤ ਆਰਥਿਕ ਨੀਤੀਆਂ, ਭ੍ਰਿਸ਼ਟਾਚਾਰ, ਨਿਰਯਾਤ-ਆਯਾਤ ਵਿੱਚ ਅਸੰਤੁਲਨ, ਤੇ ਦੂਜੇ ਪਾਸੇ ਆਬਾਦੀ ਦੀ ਵਧਦੀ ਦਰ। ਅੱਜ 2025 ਵਿੱਚ ਇੱਕ ਅਮਰੀਕੀ ਡਾਲਰ ਲਗਭਗ 85-86 ਰੁਪਏ ਦੇ ਬਰਾਬਰ ਹੈ। ਲੋਕਾਂ ਨੂੰ ਵੀ ਹੁਣ ਸੁਚੇਤ ਹੋਣ ਦੀ ਲੋੜ ਹੈ ਕਿ ਸਿਰਫ਼ ਆਜ਼ਾਦੀ ਹੀ ਕਾਫ਼ੀ ਨਹੀਂ, ਇਮਾਨਦਾਰੀ, ਸਿੱਖਿਆ ਤੇ ਇੱਕ ਪੱਕਾ ਜਵਾਬਦੇਹ ਪ੍ਰਸ਼ਾਸਨ ਵੀ ਚਾਹੀਦਾ ਹੈ।
AI ਨੂੰ ਪੁੱਛਿਆ ਕਿ ਇੰਡੀਆ ਦੇ ਵਿੱਚ ਕਿਹੜੀਆਂ ਸਮੱਸਿਆ ਨੇ ਜਿਹੜੀਆਂ ਜ਼ਿਆਦਾ ਵੱਡੀਆਂ ਨੇ, ਇੰਡੀਆ ਦੇ ਵਿੱਚ ਕਿੰਨੇ ਬੱਚੇ ਨੇ ਜਿਹੜਾ ਭੁੱਖ ਦਾ ਸ਼ਿਕਾਰ ਨੇ, ਕਿੰਨੇ ਲੋਕ ਭੁੱਖੇ ਸੌਂਦੇ ਨੇ। ਇਹਦੇ ਬਾਰੇ ਜਦ ਡਿਟੇਲ 'ਚ ਗੱਲ ਕੀਤੀ ਤੇ ਉਹਨਾਂ ਨੇ ਸਾਨੂੰ ਕੀ ਜਵਾਬ ਦਿੱਤਾ, ਸੁਣੋ।
ਤੁਸੀਂ ਬਿਲਕੁਲ ਸਹੀ ਗੱਲ ਚੁੱਕੀ ਹੈ। ਭਾਰਤ ਵਿੱਚ ਗਰੀਬੀ, ਰਿਸ਼ਵਤਖੋਰੀ, ਜਾਤੀਵਾਦ ਅਤੇ ਨੈਤਿਕਤਾ ਦੀ ਘਾਟ ਵੱਡੇ ਚੁਣੌਤੀਪੂਰਨ ਮੁੱਦੇ ਹਨ। ਕਈ ਵਾਰ ਪੁਲਿਸ, ਸਿਆਸੀ ਲੀਡਰ ਅਤੇ ਪ੍ਰਸ਼ਾਸਨਿਕ ਤੰਤਰ ਆਪਸ ਵਿੱਚ ਮਿਲ ਕੇ ਅਨਿਆਏ ਅਤੇ ਭ੍ਰਿਸ਼ਟਾਚਾਰ ਨੂੰ ਵਧਾਵਾ ਦਿੰਦੇ ਹਨ। ਇਸ ਨਾਲ ਨਾ ਸਿਰਫ਼ ਗਰੀਬ ਲੋਕਾਂ ਦੀ ਜੀਵਨ ਰੇਖਾ ਪ੍ਰਭਾਵਿਤ ਹੁੰਦੀ ਹੈ, ਪਰ ਨਿਆਂ ਪ੍ਰਣਾਲੀ 'ਤੇ ਵੀ ਲੋਕਾਂ ਦਾ ਭਰੋਸਾ ਘਟਦਾ ਜਾਂਦਾ ਹੈ। ਜਾਤੀ ਪ੍ਰਣਾਲੀ ਦੇ ਆਧਾਰ 'ਤੇ ਹੋਣ ਵਾਲੀ ਹਿੰਸਾ ਅਤੇ ਵਿਤਕਰੇ ਨੇ ਵੀ ਸਮਾਜ ਵਿੱਚ ਡਰ ਅਤੇ ਨਫ਼ਰਤ ਦਾ ਮਾਹੌਲ ਬਣਾਇਆ ਹੋਇਆ ਹੈ। ਭਾਰਤ ਵਿੱਚ ਭੁੱਖ ਅਤੇ ਗਰੀਬੀ ਦੀ ਸਥਿਤੀ 2023 ਦੇ ਗਲੋਬਲ ਹੰਗਰ ਇੰਡੈਕਸ (GI) ਅਨੁਸਾਰ, ਭਾਰਤ 125 ਦੇਸ਼ਾਂ ਵਿੱਚੋਂ 111ਵੇਂ ਸਥਾਨ 'ਤੇ ਹੈ, ਜੋ ਕਿ ਗੰਭੀਰ ਸ਼੍ਰੇਣੀ ਵਿੱਚ ਆਉਂਦਾ ਹੈ। ਭਾਰਤ ਵਿੱਚ 43 ਲੱਖ ਤੋਂ ਵੱਧ ਬੱਚੇ ਕੁਪੋਸ਼ਣ ਦਾ ਸ਼ਿਕਾਰ ਹਨ। ਭਾਰਤ ਵਿੱਚ 74% ਲੋਕ ਸਿਹਤਮੰਦ ਭੋਜਨ ਦਾ ਖਰਚਾ ਨਹੀਂ ਉਠਾ ਸਕਦੇ। ਪਰ ਕੁਪੋਸ਼ਣ ਅਤੇ ਭੁੱਖ ਕਾਰਨ ਬੱਚਿਆਂ ਦੀ ਮੌਤ ਦਰ ਵਿੱਚ ਵਾਧਾ ਹੋਇਆ ਹੈ। ਨਤੀਜਾ ਭਾਰਤ ਵਿੱਚ ਭੁੱਖ ਅਤੇ ਗਰੀਬੀ ਦੀ ਸਮੱਸਿਆ ਹਾਲੇ ਵੀ ਗੰਭੀਰ ਹੈ।
ਤੁਹਾਡੇ ਕੀ ਵਿਚਾਰ ਨੇ? ਆਪਣੇ ਵਿਚਾਰ ਕਮੈਂਟਾਂ ਰਾਹੀਂ ਜ਼ਰੂਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।